ਵਾਹਿਗੁਰੂ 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 ਵਾਹਿਗੁਰੂ।
ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ, ਤੁਸੀਂ ਦੇਖ ਰਹੇ ਹੋ Ajit Web TV। ਅੱਜ ਆਪਾਂ ਇੱਥੇ ਗੁਰਦੁਆਰਾ ਜੋਤ ਸਰੂਪ ਫੋਕਲ ਪੁਆਇੰਟ Rajpura ਵਿਖੇ ਖੜ੍ਹੇ ਹਾਂ, ਜਿੱਥੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਨਾਲ ਮਨਾਇਆ ਗਿਆ। ਇਸ ਮੌਕੇ ਤੇ ਰਾਗੀ ਜਥਿਆਂ ਨੇ, ਢਾਡੀ ਜਥਿਆਂ ਨੇ ਆਈਆਂ ਸੰਗਤਾਂ ਨੂੰ ਕਥਾ ਕੀਰਤਨ ਨਿਹਾਲ ਕੀਤਾ। ਇਸ ਦੇ ਨਾਲ ਹੀ ਬੀਬੀਆਂ ਜਥੇ ਨੇ ਛੋਟੇ ਛੋਟੇ ਬੱਚਿਆਂ ਦੇ ਲਿਖਤੀ ਪੇਪਰ ਕਰਵਾਏ ਗਏ, ਲਿਖਤੀ ਪ੍ਰੀਖਿਆ ਕਰਵਾਈ ਗਈ ਅਤੇ ਉਸ ਲਿਖਤੀ ਪ੍ਰੀਖਿਆ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਹੋਰ ਦਸਾਂ ਪਾਤਸ਼ਾਹਾਂ ਦੇ ਨਾਲ ਸੰਬੰਧਿਤ ਪ੍ਰਸ਼ਨ ਜਿਹੜੇ ਸੀਗੇ ਪੁੱਛੇ ਗਏ ਸੀਗੇ। ਬੱਚਿਆਂ ਨੇ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਆਪਣੀ ਪ੍ਰੀਖਿਆ ਦਿੱਤੀ, ਉਹਦੇ ਵਿੱਚੋਂ ਫਸਟ, ਸੈਕੰਡ, ਤੀਜੇ ਦਰਜੇ ਦੇ ਵਿੱਚ ਜਿਹਨਾਂ ਬੱਚਿਆਂ ਨੇ ਮੱਲਾਂ ਮਾਰੀਆਂ, ਉਹਨਾਂ ਨੂੰ ਗੁਰਦੁਆਰਾ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਤੇ ਇਸ ਦੇ ਨਾਲ ਹੀ ਬੱਚਿਆਂ ਨੂੰ ਇਹ ਕਿਹਾ ਗਿਆ ਕਿ ਇਸ ਤੋਂ ਬਾਅਦ ਜਦੋਂ ਵੀ ਕਿਸ ਤਰ੍ਹਾਂ ਦੀ ਸਮਾਗਮ ਕੀਤੇ ਜਾਣਗੇ, ਬੱਚਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ ਗਿਆ ਅਤੇ ਬੱਚਿਆਂ ਨੂੰ ਕਿਹਾ ਗਿਆ ਕਿ ਉਹ ਇਸੇ ਤਰ੍ਹਾਂ ਕਰਕੇ ਆਪਣੇ ਸਿੱਖ ਇਤਿਹਾਸ ਨਾਲ ਜੁੜਦੇ ਹਨ ਅਤੇ ਇਸ ਦੇ ਨਾਲ ਹੀ ਬੱਚਿਆਂ ਨੂੰ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰਸ਼ਨ ਕੀਤੇ, ਪ੍ਰਸ਼ਨਾਂ ਦੇ ਉੱਤਰ ਦਿੱਤੇ। ਇਸ ਦੇ ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਦੇ ਅਤੁੱਟ ਲੰਗਰ ਵਰਤਾਏ ਗਏ ਅਤੇ ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਅਤੇ ਸਨਮਾਨਯੋਗ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਇੱਥੋਂ ਦੇ ਮੁੱਖ ਪ੍ਰਬੰਧਕ ਸਰਦਾਰ ਸੁਬੇਗ ਸਿੰਘ ਸੰਧੂ ਸਾਹਿਬ ਅਤੇ ਹੋਰ ਪਤਵੰਤੇ ਸੱਜਣਾਂ ਦਾ ਕੀ ਕਹਿਣਾ, ਆਓ ਤੁਹਾਨੂੰ ਉਹਨਾਂ ਨਾਲ ਤੁਹਾਡੀ ਸਾਂਝ ਪਾਉਂਦੇ ਹਾਂ।
ਤਰਨਪ੍ਰੀਤ ਕੌਰ।
ਬੇਟਾ, ਜਿਹੜਾ ਤੁਸੀਂ ਅੱਜ ਪੇਪਰ ਦਿੱਤਾ ਸੀਗਾ, ਇਹਦੇ ਬਾਰੇ ਜਾਣਕਾਰੀ ਦਿਓ, ਤੁਹਾਨੂੰ ਇਹ ਸਾਰਾ ਮੋਟੀਵੇਸ਼ਨ ਕਿੱਥੋਂ ਮਿਲੀ?
ਸਾਡੇ ਗੁਰਦੁਆਰੇ 'ਚ ਹਰ ਵਾਰ ਦਾ ਪੇਪਰ ਹੁੰਦਾ ਹੈ, ਜਿਹਦੇ ਨਾਲ ਸਾਨੂੰ ਸਾਰੇ ਬੱਚਿਆਂ ਨੂੰ ਜਾਣਕਾਰੀ ਮਿਲਦੀ ਹੈ ਸਾਰੇ ਗੁਰੂਆਂ ਦੇ ਬਾਰੇ, ਉਹਨਾਂ ਨਾਲ ਕੀ ਕੀ ਹੋਇਆ, ਕਦੋਂ ਹੋਇਆ, ਸਭ ਪਤਾ ਲੱਗਦਾ ਇਹਦੇ ਨਾਲ।
ਅੱਜ ਬੇਟਾ ਗੁਰਦੁਆਰਾ ਸਾਹਿਬ ਦੇ ਵਿੱਚ ਕੀ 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 ਸੰਬੰਧ, ਕਿਸ ਚੀਜ਼ ਨੂੰ ਰੱਖ ਕੇ, ਮੁੱਖ ਰੱਖ ਕੇ ਜਿਹੜਾ ਸਮਾਗਮ ਕਰਾਇਆ ਗਿਆ?
ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੈ, 350 ਸਾਲਾ, ਉਸ ਦੇ ਬਾਰੇ ਸਾਨੂੰ ਪਤਾ ਲੱਗਿਆ ਸੀ।
ਤੁਹਾਡੀ ਕਿਹੜੀ ਪੋਜੀਸ਼ਨ ਆਈ ਹੈ?
ਫਸਟ ਪੋਜੀਸ਼ਨ ਆਈ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
9th।
9th ਪੜ੍ਹਦੇ ਹੋ?
ਹਾਂਜੀ।
ਤੇ ਬੇਟਾ, ਇਹ ਪੜ੍ਹਾਈ ਦੇ ਨਾਲ ਨਾਲ ਫਿਰ ਇਹਦੀ ਤਿਆਰੀ ਤੁਸੀਂ ਕੀਤੀ ਸੀ ਪਹਿਲਾਂ?
ਹਾਂਜੀ।
ਜਿਹੜਾ ਤੁਸੀਂ ਧਾਰਮਿਕ ਪ੍ਰੀਖਿਆ ਦਿੱਤੀ ਹੈ, ਇਹ ਫਿਰ ਤੁਸੀਂ ਕਿੱਥੋਂ ਤਿਆਰ ਕੀਤਾ ਸੀਗਾ?
ਸਾਨੂੰ ਬੁੱਕਸ ਦਿੱਤੀਆਂ ਗਈਆਂ ਸੀ, ਉਹਨਾਂ 'ਚੋਂ ਸਾਨੂੰ ਯਾਦ ਕਰਨਾ ਸੀ ਅਤੇ ਫਿਰ ਸਾਡਾ ਪੇਪਰ ਹੋਇਆ ਸੀ।
ਤੁਹਾਡੇ ਏਡੇ ਵਧੀਆ ਮਾਰਕਸ ਆਏ, ਤੁਹਾਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ ਹੈ।
ਤੇ ਅੱਗੇ ਨੂੰ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਫਿਰ ਦੁਬਾਰਾ ਪ੍ਰੋਗਰਾਮ ਕਰਾਇਆ ਜਾਊਗਾ, ਫਿਰ ਤੁਸੀਂ ਉਹਦੇ 'ਚ ਪਾਰਟੀਸਪੇਟ ਕਰੋਗੇ?
ਹਾਂਜੀ।
ਤੇ ਜਿਹੜੇ ਤੁਹਾਡੇ ਨਾਲ ਦੇ ਬਾਕੀ ਬੱਚੇ, ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਆ?
ਵੀ ਸਾਨੂੰ ਹਰ ਵਾਰ ਇਹਦੇ 'ਚ ਪਾਰਟ ਲੈਣਾ ਚਾਹੀਦਾ ਹੈ ਅਤੇ ਅੱਗੇ ਅੱਗੇ ਹੋਣਾ ਚਾਹੀਦਾ ਤਾਂ ਕਿ ਸਾਨੂੰ ਜਾਣਕਾਰੀ ਮਿਲੇ।
ਮੇਰਾ ਨਾਮ ਚਰਨ ਕਮਲ ਸਿੰਘ ਹੈ ਜੀ।
ਤੁਸੀਂ ਜਿਹੜਾ ਅੱਜ ਪਾਰਟਿਸਿਪੇਟ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਵਿੱਚ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਕੀ ਚਾਦਰ, ਉਹਨਾਂ ਦੇ 350ਵੇਂ ਸ਼ਹੀਦੀ ਦੇ ਦਿਹਾੜੇ ਨੂੰ ਮਨਾਉਂਦੇ ਹੋਏ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਜੀਵਨ ਸਿੰਘ ਜੀ ਨੇ ਇੱਕ ਲਿਖਤੀ ਪੇਪਰ ਕਰਵਾਇਆ ਸੀ, ਜਿਸ ਦੇ ਵਿੱਚ ਅੱਜ ਮੇਰਾ ਪਹਿਲਾ ਨਾਮ ਆਇਆ ਜੀ।
ਕਿਹੜੀ ਕਲਾਸ ਹੈ ਤੁਹਾਡੀ? ਪੜ੍ਹਦੇ ਹੋ?
ਹਾਂਜੀ, 8ਵੀਂ ਜਮਾਤ ਹੈ ਜੀ।
ਕਿਹੜੇ ਸਕੂਲ 'ਚ?
ਮੁਕਤ ਪਬਲਿਕ ਸਕੂਲ।
ਅੱਛਾ, ਮੁਕਤ ਪਬਲਿਕ ਸਕੂਲ 'ਚ ਪੜ੍ਹਦੇ ਹੋ।
ਹਾਂਜੀ।
ਤੇ ਇਹ ਜਿਹੜਾ ਤੁਸੀਂ ਪੇਪਰ ਦਿੱਤਾ ਹੈ, ਕਿੰਨੇ ਦਿਨ ਤਿਆਰੀ ਕੀਤੀ ਇਹਦੀ?
5 ਦਿਨ, ਜਿਵੇਂ ਕਿ ਹਰ ਰੋਜ਼ 20-20 ਕੁਐਸਚਨ ਕਰਕੇ ਯਾਦ ਕਰਦਾ ਸੀ।
ਅੱਛਾ, ਕਿੰਨੇ ਕੁਐਸਚਨ ਸੀਗੇ ਟੋਟਲ?
ਬੁੱਕ ਦੇ ਅੰਦਰ ਟੋਟਲ 100 ਕੁਐਸਚਨ ਸੀ ਅਤੇ ਪੇਪਰ ਦੇ ਅੰਦਰ 14 ਕੁਐਸਚਨ ਆਏ ਸੀ।
ਤੇਰੇ ਕਿੰਨੇ ਪਰਸੈਂਟ ਮਾਰਕਸ ਆਏ ਹੈ?
ਮੇਰੇ ਅੱਸੀਆਂ 'ਚੋਂ 78।
ਅੱਛਾ, ਪੜ੍ਹਾਈ ਦੇ ਵਿੱਚ ਵੀ ਇੰਨੇ ਹੁਸ਼ਿਆਰ ਹੈ?
ਹਾਂਜੀ। ਹਾਂਜੀ।
ਤੇ ਤੈਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ, ਇੰਨਾ ਵਧੀਆ ਤੈਨੂੰ ਤੁਹਾਡਾ ਨੰਬਰ ਮਿਲਿਆ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਅਤੇ ਮੈਂ ਆਪਣੇ ਮੰਮਾ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇੱਕ ਰਾਤ ਪਹਿਲਾਂ ਬੈਠ ਕੇ ਮੇਰੇ ਤੋਂ ਸਾਰੇ ਸੁਣੇ, ਲਿਖਵਾਏ।
ਅੱਛਾ, ਤੁਹਾਡੇ ਮਤਲਬ ਮਾਪਿਆਂ ਨੇ, ਤੁਹਾਡੇ ਮਾਂ ਬਾਪ ਨੇ, ਤੁਹਾਡੇ ਪੇਰੈਂਟਸ ਨੇ ਇਹਦੇ ਤੁਹਾਡੀ ਹੈਲਪ ਕੀਤੀ?
ਹਾਂਜੀ, ਉਹਨਾਂ ਨੇ ਮੈਨੂੰ ਜਿਵੇਂ ਪੜ੍ਹਾਇਆ।
ਅੱਛਾ, ਪੜ੍ਹਾਇਆ ਸੀਗਾ।
ਹਾਂਜੀ।
ਤੇ ਤੁਸੀਂ ਜਿਹੜੇ ਤੁਹਾਡੇ ਨਾਲ ਦੇ ਬਾਕੀ ਬੱਚੇ, ਫਿਰ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਹੁਣ?
ਮੈਂ ਇਹ ਕਹਿਣਾ ਚਾਹੂੰਗਾ, ਜਿਵੇਂ ਕਿ ਅਸੀਂ ਬਹੁਤ ਸਾਰੇ ਇੱਕੋ ਸਕੂਲ ਤੋਂ ਆਉਂਦੇ ਹਾਂ, ਕੋਈ ਸਕੂਲ ਦਾ ਟੋਪਰ ਹੁੰਦਾ, ਜਿਵੇਂ ਮੇਰੇ ਨਾਲ ਵੀ ਬਹੁਤ ਟੋਪਰ ਸੀ, ਮੈਂ ਡਰਦਾ, ਪਰ ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਟੋਪਰ ਹੈ, ਆਪਾਂ ਨੂੰ ਆਪਣੇ ਵਿੱਚ ਕਰਨਾ ਚਾਹੀਦਾ ਸੀ, ਆਪਾਂ ਨੂੰ ਹੋਰਾਂ ਨੂੰ ਦੇਖ ਕੇ ਡਰਨਾ ਨਹੀਂ ਚਾਹੀਦਾ।
ਬੇਟਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਸੀਰਤ ਕੌਰ ਹੈ।
ਤੁਸੀਂ ਬੇਟਾ ਜਿਹੜਾ ਤੁਹਾਨੂੰ ਪ੍ਰਾਈਜ਼ ਮਿਲਿਆ, ਇਹ ਕਿਸ ਚੀਜ਼ ਦਾ ਪ੍ਰਾਈਜ਼ ਸੀਗਾ ਜੀ?
ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਪੂਰੇ ਹੋਣ ਕਰਕੇ ਸਾਡਾ ਲਿਖਤੀ ਪੇਪਰ ਹੋਇਆ ਸੀ, ਇਸੇ ਕਰਕੇ ਸਾਨੂੰ ਪ੍ਰਾਈਜ਼ ਮਿਲਿਆ।
ਤੁਹਾਡੀ ਕਿਹੜੀ ਕਲਾਸ ਹੈ, ਕਿਹੜੀ ਕਲਾਸ ਪੜ੍ਹਦੇ ਹੋ?
ਮੈਂ 7th 'ਚ।
7th class ਦੇ ਵਿੱਚ। ਤੇ ਤੁਹਾਨੂੰ ਫਿਰ ਜਿਹੜਾ ਪੇਪਰ ਦਿੱਤਾ ਸੀਗਾ ਲਿਖਤੀ, ਕਿੰਨੇ ਦਿਨ ਇਹਦੀ ਮਿਹਨਤ ਕੀਤੀ ਸੀਗੀ?
ਮੈਨੂੰ 10 ਦਿਨ ਲੱਗ ਗਏ ਸੀਗੇ।
ਅੱਛਾ, ਤੇ ਤੁਹਾਨੂੰ ਅੱਜ ਐਡਾ ਪ੍ਰਾਈਜ਼ ਜਿਹੜਾ ਮਿਲਿਆ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਬਹੁਤ ਚੰਗਾ ਮਹਿਸੂਸ ਹੋ ਰਿਹਾ।
ਲੱਗਦਾ ਵੀ ਪੜ੍ਹਾਈ ਦੇ ਨਾਲ ਨਾਲ ਤੁਹਾਨੂੰ ਇਸ ਤਰ੍ਹਾਂ ਇਹਨਾਂ ਜਿਹੜੇ ਇਹੋ ਜਿਹੇ ਪ੍ਰੀਖਿਆਵਾਂ, ਇਹਨਾਂ 'ਚ ਪਾਰਟੀਸਪੇਟ ਕਰਨਾ ਚਾਹੀਦਾ?
ਹਾਂਜੀ।
ਤੇ ਤੁਹਾਡੇ ਨਾਲ ਜਿਹੜੇ ਬਾਕੀ ਬੱਚੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ?
ਕਿ ਸਾਨੂੰ ਸਾਰਿਆਂ ਨੂੰ ਇਹ 'ਚ ਪਾਰਟੀਸਪੇਟ ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਵਿੰਦਰਪਾਲ ਕੌਰ, ਮੈਂ ਜਥੇ ਦੀ ਮੈਂਬਰ। ਵਾਹਿਗੁਰੂ ਜੀ, ਬੱਚਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਵਾਹਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਬੰਧ ਵਿੱਚ 350 ਸਾਲਾ ਮਨਾਇਆ ਗਿਆ, ਜੋ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਬੱਚਿਆਂ 40 ਬੱਚਿਆਂ ਨੇ ਭਾਗ ਲਿਆ ਤੇ ਬੱਚਿਆਂ ਨੇ ਬਹੁਤ ਵਧੀਆ ਤਿਆਰੀ ਕੀਤੀ, ਜੋ ਸਾਰਿਆਂ ਨੇ ਰਲ ਕੇ ਬੱਚਿਆਂ ਨੇ 100 ਸਵਾਲਾਂ ਦੇ ਵਿੱਚੋਂ 14 ਸਵਾਲਾਂ ਦੇ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤੇ। ਮੈਂ ਕਹਿੰਦੀ ਹਾਂ ਕਿ ਅੱਗੇ ਤੋਂ ਵੀ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣ। ਜੋ ਬੱਚੇ ਨਹੀਂ ਹੁਣ ਹਿੱਸਾ ਲੈ ਪਾਏ, ਅਗਲੀ ਵਾਰੀ ਹੋਰ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਇਸ ਸਮਾਗਮਾਂ ਵਿੱਚ ਆਇਆ ਕਰਨ। ਅੱਗੇ ਬੱਚਿਆਂ ਨੂੰ ਬਹੁਤ ਨੌਲੇਜ ਮਿਲਦੀ ਹੈ, ਬਹੁਤ ਗੁਰੂ ਸਾਹਿਬ ਬਾਰੇ ਬਹੁਤ ਕੁਝ ਪਤਾ ਲੱਗਦਾ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਕਿ ਬੱਚੇ ਜੁੜੇ ਰਹਿਣ ਗੁਰੂ ਸਾਹਿਬ ਦੇ ਨਾਲ। ਤੇ
ਬੀਬੀ, ਤੁਸੀਂ ਜਿਹੜਾ ਇਹ ਲਿਖਤੀ ਪੇਪਰ ਕਰਾਇਆ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਤੁਸੀਂ ਕਰਾਉਂਦੇ ਰਹਿੰਦੇ ਹੋ?
ਹਾਂਜੀ, ਇਹ ਸਭ ਕਰਾਉਂਦੇ ਰਹਿੰਦੇ ਆ। ਇਹ ਅੰਕਲ ਜੀ ਭਾਈ ਜੀਵਨ ਸਿੰਘ ਜੀ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਇਹ ਬਹੁਤ ਸਾਡੇ ਨਾਲ, ਸਾਨੂੰ ਨਾਲ ਅੱਗੇ ਰੱਖਦੇ ਨੇ, ਸਾਰਾ ਇਹੀ ਕਰਦੇ ਆ ਜ਼ਿਆਦਾਤਰ, ਤਾਂ ਬਹੁਤ ਵਧੀਆ ਤਰੀਕੇ ਨਾਲ ਚੱਲਦਾ, ਬੱਚੇ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ।
ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਜਿਵੇਂ ਤੁਸੀਂ ਪ੍ਰੀਖਿਆ ਕਰਾਈ ਹੈ, ਵੀ ਇਹਦੇ ਨਾਲ ਬੱਚਿਆਂ ਨੂੰ ਸਾਡੇ ਇਤਿਹਾਸ ਨਾਲ ਜੁੜਨ ਦਾ ਮੌਕਾ ਮਿਲਦਾ, ਉਹਨਾਂ ਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ?
ਹਾਂਜੀ ਹਾਂ, ਬਿਲਕੁਲ, ਬੱਚੇ ਬਹੁਤ ਕੁਝ ਸਿੱਖਦੇ ਨੇ। ਬੱਚਿਆਂ ਨੂੰ ਗੁਰੂ ਤੇਗ ਬਹਾਦਰ ਸਿੰਘ ਜੀ ਬਾਰੇ ਜਿਵੇਂ ਬਹੁਤ ਘੱਟ ਪਤਾ ਸੀ, ਹੁਣ ਜਦੋਂ ਦਾ ਬੱਚਿਆਂ ਨੇ ਕਿਤਾਬਾਂ ਪੜ੍ਹੀਆਂ, ਇਹਨਾਂ ਨੂੰ ਬਹੁਤ ਨੌਲੇਜ ਮਿਲੀ ਹੈ। ਹੋਰ ਬੱਚੇ ਜੋ ਨਾਲ ਜਿਹੜੇ ਦੇਖਦੇ ਆ, ਸੁਣਦੇ, ਉਹਨਾਂ ਨੂੰ ਵੀ ਬੜਾ ਕੁਝ ਮਿਲਦਾ ਹੈ ਸੁਣਨ ਨੂੰ, ਸਮਝਣ ਨੂੰ।
ਬੀਬੀ, ਤੁਸੀਂ ਜਿਵੇਂ ਦੱਸ ਰਹੇ ਵੀ ਹੁਣ ਥੋੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਤੁਹਾਨੂੰ ਲੱਗਦਾ ਵੀ ਅੱਗੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤੁਸੀਂ ਬੱਚਿਆਂ ਨੂੰ ਜ਼ਿਆਦਾ ਮੋਟੀਵੇਟ ਕਰੋਗੇ?
ਹਾਂਜੀ। ਬਿਲਕੁਲ ਜੀ, ਹਾਂਜੀ। ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਅੱਗੇ ਗੁਰਪੁਰਬ ਆ ਰਿਹਾ, ਉੱਥੇ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਣਗੇ, ਕਰਦੇ ਵੀ ਨੇ ਬੱਚੇ ਅੱਗੇ। ਜੋ ਛੋਟੇ ਬੱਚਿਆਂ ਨੂੰ ਨਹੀਂ ਮੌਕਾ ਮਿਲਿਆ ਸੀ, ਹੁਣ ਉਹਨਾਂ ਨੂੰ ਵੀ ਅੱਗੇ ਮੌਕਾ ਮਿਲੇਗਾ, ਸਭ ਬਹੁਤ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸਾਧ ਸੰਗਤ ਅਤੇ ਗੁਰਦੁਆਰਾ ਸਾਹਿਬ ਜੋਤ ਸਰੂਪ ਫੋਕਲ ਪੁਆਇੰਟ ਅਤੇ ਸਾਰੀ ਕਲੋਨੀਆਂ ਦੇ ਵਿੱਚੋਂ ਸੰਗਤ ਨੇ ਜੋ ਨੌਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ, ਉਹਨਾਂ ਦਾ 350 ਸਾਲਾ ਜੋ ਕਿ ਇਹ ਬਹੁਤ ਹੀ ਵੱਡਾ ਇਤਿਹਾਸ ਹੈ, ਅੱਜ ਉਹ ਪ੍ਰੋਗਰਾਮ ਕਰਾਇਆ ਗਿਆ ਹੈ। ਸੋ ਉਸ ਪ੍ਰੋਗਰਾਮ ਨੂੰ ਮੁੱਖ ਰੱਖਦੇ ਹੋਏ ਪਿਛਲੇ ਦਿਨਾਂ ਵਿੱਚ ਸਾਡੇ ਕੋਲ ਤਿੰਨ ਗਰੁੱਪਾਂ ਦੇ ਵਿੱਚ ਜੋ ਕਿ 40 ਬੱਚੇ ਆਏ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਤਿੰਨ ਬੱਚੇ ਫਸਟ, ਸੈਕੰਡ ਅਤੇ ਥਰਡ ਆਏ ਹਨ ਅਤੇ ਸਾਰੇ ਹੀ ਬੱਚਿਆਂ ਜਿਨ੍ਹਾਂ ਦੇ 40% ਤੋਂ ਉੱਪਰ ਨੰਬਰ ਸਨ, ਉਹਨਾਂ ਨੂੰ ਅੱਜ ਸਵੇਰੇ ਅਸੀਂ ਸਨਮਾਨਿਤ ਕੀਤਾ ਸੀ। ਅਤੇ ਜਿਹੜੇ ਆ 9 ਬੱਚੇ ਜਿਨ੍ਹਾਂ ਨੇ ਕਿ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਹੋਰ ਬਹੁਤ ਹੀ ਜੋ ਕਿ ਸਤਿਕਾਰਯੋਗ ਜਿਨ੍ਹਾਂ ਨੇ ਕਿ ਸ਼ਹੀਦੀਆਂ ਦਿੱਤੀਆਂ, ਉਹਨਾਂ ਦਾ ਜੋ ਲਿਖਤੀ ਪੇਪਰ ਸੀ ਉਸ ਵਿੱਚ ਫਸਟ, ਸੈਕੰਡ ਤੇ ਥਰਡ ਆਏ ਹਨ, ਉਹਨਾਂ ਨੂੰ ਵੀ ਅੱਜ 9 ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹਨ ਇਹ ਸਾਰੇ 40 ਪਰਿਵਾਰ, 40 ਬੱਚਿਆਂ ਦੇ ਮਾਂ-ਬਾਪ, ਜਿਨ੍ਹਾਂ ਨੇ ਕਿ ਪਿਛਲੇ 10 ਦਿਨਾਂ ਤੋਂ ਬੱਚਿਆਂ ਦੀ ਤਿਆਰੀ ਕਰਾਈ ਗਈ ਹੈ ਅਤੇ ਇਹਨਾਂ ਨੇ ਬਹੁਤ ਹੀ ਵੱਡੇ ਪੱਧਰ ਤੇ ਬਹੁਤ ਵਧੀਆ ਤਰੀਕੇ ਨਾਲ ਜੋ ਪੇਪਰ ਕੀਤਾ ਹੈ। ਔਰ ਮੈਂ ਸਮਝਦਾ ਹਾਂ ਕਿ ਅੱਜ ਦੇ ਬੱਚਿਆਂ ਨੂੰ ਜੋ ਇਹ ਆਪਣਾ ਇਤਿਹਾਸ ਹੈ, ਲਹੂ ਭਰਿਆ ਸਿੰਜਿਆ ਇਤਿਹਾਸ ਹੈ, ਇਸ ਦੇ ਨਾਲ ਆਪਾਂ ਨੂੰ ਜਾਣਕਾਰੀ ਮਿਲੀ ਹੈ ਅਤੇ ਬੱਚੇ ਵੀ ਵਧਾਈ ਦੇ ਪਾਤਰ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।